अमृतसर में आम आदमी पार्टी की बड़ी बैठक तेरह जीरो नारे के तहत पंजाब भर के नेताओं से मिलेंगे केजरीवाल आप सुप्रीम कोर्ट के मुताबिक सुप्रीम कोर्ट से मिली राहत के बाद चुनाव प्रचार जोरों पर है बीजेपी का 400 पार का सपना कभी पूरा नहीं हुआ हरजोत बैंस कोर्ट से रात के बाद चुनाव प्रचार के लिए पहुंच रहे आप सुप्रीमो अरविंद केजरीवाल और पंजाब के मुख्यमंत्री की आज अमृतसर में पंजाब भर के विधायकों और अन्य आप नेताओं के साथ अहम बैठक हो रही है जिसके सिलसिले में कैबिनेट मंत्री पंजाब के अमृतसर पहुंचे और एएपी नेताओं ने इस अहम बैठक में हिस्सा लिया इस मौके पर गुरदासपुर से हरपाल चीमा मीत हेयर और शिक्षा मंत्री हरजोत बैंस और अमनबीर सिंह कलसी ने कहा कि आप सुप्रीमो अरविंद केजरीवाल और मुख्यमंत्री भगवंत मान का नारा है कि आज आप विधायक और नेता पंजाब तेरह जीरो के बारे में हैं इस राजनीतिक मुद्दे पर आज अहम बैठक हो रही है और सामूहिक नेतृत्व से उनका पंजाब तेरह जीरो का सपना पूरा होगा वही बीजेपी की नया पार होगी और फिर से बीजेपी की सरकार बनेगी बनना नामुमकिन है और पंजाब की तेरह में से तेरह सीटों पर ए पी का कब्जा होगा और भारत में गठबंधन की सरकार बनेगी मजीठा से पत्रकार मलकीत सिंह छिंदा की विशेष रिपोर्ट ਮੈਂ ਧੰਨਵਾਦ ਕਰਦਾ ਹਾਂ ਆਪਣੀ ਪਾਰਟੀ ਦਾ ਜਿਨ੍ਹਾਂ ਨੇ ਮੇਰੇ ਤੇ ਮਾਣ ਬਖਸ਼ਿਆ ਔਰ ਮੈਂ ਰਹਿਣੀ ਆ ਸਦਾ ਔਰ ਸਾਡੀ ਕੋਸ਼ਿਸ਼ ਹੈ ਵੀ ਇਸ ਵਾਰ ਲੋਕ ਜਿਹੜਾ ਫਤਵਾ ਦੇਣਗੇ ਉਹ ਜਿਹੜਾ ਫਤਵਾ ਹੈ ਇੱਕ ਵੱਖਰਾ ਨਜ਼ਰ ਆਊਗਾ ਕਿਉਂਕਿ ਸਾਡੇ ਗੁਰਦਾਸਪੁਰ ਦੇ ਵਿੱਚ ਲੋਕਾਂ ਨੇ ਐਕਟਰਾਂ ਨੂੰ ਵੀ ਵੋਟਾਂ ਪਾਈਆਂ ਲੀਡਰਾਂ ਨੂੰ ਵੀ ਪਾਈਆਂ ਇਸ ਵਾਰ ਪਹਿਲੀ ਵਾਰੀ ਹੋਊਗਾ ਵੀ ਵੋਟ ਜਿਹੜੀ ਆ ਆਮ ਘਰਾਂ ਦੇ ਲੋਕਾਂ ਨੂੰ ਆਮ ਘਰਾਂ ਦੇ ਮੁੱਦੇ ਇੰਡਸਟਰੀ ਹੈ ਜੀ ਮੁੱਦਾ ਬਾਰਡਰ ਏਰੀਆ ਹੈ ਨਸ਼ੇ ਦਾ ਹੈ ਜੀ ਮੁੱਦਾ ਮੈਂ ਕਹਿ ਸਕਦਾ ਹਾਂ ਵੀ ਹਸਪੀਟਲ ਕੋਈ ਵੱਡਾ ਨਹੀਂ ਹੈਗਾ ਉੱਥੇ ਜੀ ਮੁੱਦਾ ਜਿਹੜਾ ਹਰ ਹਲਕੇ ਦੇ ਜਿਹੜੇ ਸੈਂਟਰ ਨਾਲ ਰਿਲੇਟਡ ਕਈ ਮੁੱਦੇ ਨੇ ਜੀ ਸੋ ਕਹਿਣ ਦਾ ਭਾਵ ਰਾਤ ਦਿਨ ਜਿਹੜੇ ਆ ਵਰਕ ਕਰ ਰਹੇ ਆ ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਨੂੰ ਪੁੱਛ ਰਹੇ ਆ ਦੁੱਖ ਦੀ ਗੱਲ ਹੈ 75 ਸਾਲ ਸਾਰ ਨਹੀਂ ਲਈ ਕਿਸੇ ਪਰ ਹੁਣ ਉਹਨਾਂ ਦੇ ਹੱਕਾਂ ਦੀ ਗੱਲ ਜ਼ਰੂਰ ਕਰਾਂਗੇ ਜਿਸ ਤਰ੍ਹਾਂ ਕਿ ਦੇਖੋ ਜੀ ਸਭ ਤੋਂ ਵੱਡੀ ਗੱਲ ਇਹ ਆ ਵੀ ਮੈਨੂੰ ਕਿ ਕਾਂਗਰਸੀ ਵੀ ਮਿਲਦੇ ਕਿ ਬੀਜੇਪੀ ਵਾਲੇ ਵੀ ਮਿਲਦੇ ਕਿ ਕੱਲ ਦੀ ਵੀ ਮਿਲਦੇ ਕਹਿੰਦੇ ਹੈ ਭਾਵੇਂ ਆਪਾਂ ਪੱਕੇ ਆ ਪਰ ਅਸੀਂ ਪਹਿਲਾਂ ਜਿਹੜੀਆਂ ਵੋਟਾਂ ਸੀ ਉਹ ਅਸੀਂ ਉਧਰਲੇ ਪਾਸੇ ਸਾਡੀਆਂ ਦੋ ਸੀਟਾਂ ਜਿੱਤੀਆਂ ਸੀ ਬਾਕੀ ਸੀਟਾਂ ਕਾਂਗਰਸ ਨੂੰ ਪੈ ਗਈਆਂ ਬੀਜੇਪੀ ਨੂੰ ਇੱਕ ਪੈ ਗਈ ਪਰ ਹੁਣ ਲੋਕ ਕਹਿੰਦੇ ਨੇ ਉਦੋਂ ਅਸੀਂ ਵੋਟਾਂ ਪਾਈਆਂ ਨਹੀਂ ਸੀ ਪਰ ਹੁਣ ਇਸ ਵਾਰ ਵੋਟਾਂ ਅਸੀਂ ਆਮ ਆਦਮੀ ਪਾਰਟੀ ਨੂੰ ਪਾਉਣੀ ਆ ਮੈਂ ਪੁੱਛਿਆ ਕਿਉਂ ਕਹਿੰਦੇ ਯਾਰ ਅਸੀਂ ਮਾਨਤ ਸਾਹਿਬ ਨੂੰ ਪੁੱਛਿਆ ਵੀ ਨਹੀਂ ਵੋਟ ਵੀ ਨਹੀਂ ਪਾਈ ਵਿਰੋਧਤਾ ਵੀ ਕਰਦੇ ਨੇ ਪਰ ਬਿੱਲ ਹੁਣ ਸਾਡੇ ਵੀ ਜੀਰੋ ਆ ਰਿਹਾ ਕਿਉਂ ਨਾ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ ਲੋਕ ਤਿਆਰ ਬੈਠੇ ਜਦੋਂ ਸੰਗਤ ਦੀ ਕਚੈਰੀ ਚ ਹੋਈਏ ਟੱਕਰ ਜਿਹੜੀ ਹੈ ਲੋਕ ਬਣਾਉਂਦੇ ਹੁੰਦੇ ਨੇ ਔਰ ਫਤਵਾ ਜਿਹੜਾ ਲੋਕ ਦਿੰਦੇ ਹੁੰਦੇ ਨੇ ਇਹ ਲੋਕਾਂ ਦੀ ਲੜਾਈ ਮੈਦਾਨ ਲੜ ਰਹੇ ਆ ਔਰ ਲੋਕ ਜਿਹੜੀ ਹੈ ਮੇਰੀ ਲੜਾਈ ਲੋਕ ਇਹ ਤਾਂ ਕਿਸੇ ਦੇ ਮੇਂ ਇਹ ਵਹਿਲੇ ਨੇ ਮੁੱਦਿਆਂ ਤੇ ਨਹੀਂ ਗੱਲ ਹੁੰਦੀ ਕੋਈ ਇਹ ਇਹ ਵੀਡੀਓ ਐਡਿਟ ਕਰ ਕਰਕੇ ਜਰੂਰ ਬੁੰਦੇ ਨੇ ਪਰ ਮੈਨੂੰ ਇਸ ਗੱਲ ਦੀ ਮੈਂ ਕਹਿ ਸਕਦਾ ਵੀ ਖੁਸ਼ੀ ਵੀ ਆ ਵੀ ਜਿੱਥੇ ਕੰਮ ਮੈਂ ਨਹੀਂ ਪਹੁੰਚ ਸਕਦਾ ਮੈਨੂੰ ਅਮਰੀਕਾ ਕੈਨੇਡਾ ਤੋਂ ਟੈਲੀਫੋਨ ਆ ਜਾਂਦੇ ਨੇ ਤੁਹਾਡੀ ਵੀਡੀਓ ਇਸੋ ਕਹਿਣ ਦਾ ਬਾਬ ਮੈਂ ਧੰਨਵਾਦ ਕਰਦਾ ਵੀ ਜਿਹੜੀ ਪਬਲਿਸਿਟੀ ਹੈ ਜਿਹੜੀ ਉਹ ਦੇ ਵਿਰੋਧੀ ਕਰੀ ਦੇ ਨੇ ਮੇਰੀ ਬਹੁਤ ਵਧੀਆ ਮੈਂ ਰੇਣੀਆ ਕਿਉਂਕਿ ਮੇਰੇ ਫਾਲੋਅਰ ਵੀ ਦਿਨੋ ਦਿਨ ਵੱਧ ਰਹੇ ਨੇ ਬੇਸ਼ਕਰੀਬਾ ਸਰ ਵੱਡਾ ਲਾਨ ਕਰ ਸਕਦੇ ਆ ਦੇਖੋ ਜੀ ਅੱਜ ਆਏ ਨੇ ਸਰ ਹੁਣੀ ਔਰ ਖੁਸ਼ ਖਬਰੀ ਕੋਈ ਨਾ ਕੋਈ ਮਾਨੂੰ ਲੱਗਦਾ ਹੈ ਹੋਰ ਦੇਖ ਕੇ ਜਾਣਗੇ ਪੰਜਾਬ ਅਸਮ ਆਮ ਆਦਮੀ ਪਾਰਟੀ ਕੇ ਰਾਸ਼ਟਰੀ ਕਨਵੀਨਰ ਔਰ ਦਿੱਲੀ ਕੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਆਪ ਸਭ ਜਾਣਤੇ ਹਨ ਕਿ ਪੂਰੇ ਦੇਸ਼ ਮੇ ਇਸ ਵਕਤ ਅਰਵਿੰਦ ਕੇਜਰੀਵਾਲ ਜੀ ਕਾ ਕ੍ਰੇਜ਼ ਹੈ और पंजाब तो आम आदमी पार्टी की कर्म भूमि है चाहे वो 2014 का चुनाव हो 17 का चुनाव हो या 22 का ऐतिहासिक चुनाव हो जब पंजाब की जनता ने भगवंत मान जी को एक हिस्टोरिक मैंडेट दिया था तो अरविंद जी कैंपेन के लिए जो फर्जी मुकाबला जो फर्जी केस जो फ़र्जी मुकदमा भाजपा ने फ्रेम कर रखा है उसमें सुप्रीम कोर्ट ने अरविंद जी को राहत दी है और वो पूरे देश में आ, सच ਕਾਮ ਮਿਸ਼ਾਲ ਲੈ ਕੇ ਜਾ ਰਹੇ ہیں اور پنجاب بھی آئے ہیں ਔਰ ਹਮ ਸਭ ਆਮ ਆਦਮੀ ਪਾਰਟੀ ਦੇ ਸਾਰੇ ਸਿਪਾਹੀ ਉਨ੍ਹਾਂ ਦਾ ਸਵਾਗਤ ਕਰ ਰਹੇ ਹੈ ਕੱਲ ਉਹਨੇ ਦਰਬਾਰ ਸਾਹਿਬ ਮੱਥਾ ਟੇਕਾ ਦਰ ਗਿਆਨਾ ਮੰਦਿਰ ਮੱਥਾ ਟੇਕਾ ਔਰ ਅੱਜ ਹਮ ਸਭ ਸਾਥੀਓ ਕੋ ਕਿਉਂ ਲਈ ਹਮ ਸਭ ਕੀ ਉਹ ਪ੍ਰੇਰਣਾ ਹੈ ਸ ਹਮ ਸਭ ਕੀ ਉਹ ਇਨਸਪੀਰੇਸ਼ਨ ਹੈ ਦੇਖੋ ਜੀ ਬਹੁਤ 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 ਪੰਜਾਬ ਪਹਿਲਾਂ ਵੀ 13 0 ਸੀ ਹੁਣ ਹੋਰ ਸਾਨੂੰ ਬਲ ਮਿਲਿਆ ਪਰ ਹਾਂ ਮੈਂ ਜ਼ਰੂਰ ਕਹਾਂਗਾ ਪੂਰੇ ਦੇਸ਼ ਦੇ ਵਿੱਚ ਭਾਜਪਾ ਨੂੰ ਜਿਹੜਾ ਹੈ ਅੱਜ ਇਸ ਹਰ ਸ਼ਖਸ ਇਹ ਗੱਲ ਮੰਨਦਾ ਹੈ ਕਿ ਪਾਜਪਾ ਦਾ ਜਿਹੜਾ ਨੰਬਰ ਹੈ ਉਹ ਰੋਜ਼ ਡਾਊਨ ਜਾ ਰਿਹਾ ਤੇ ਇਸ ਵਾਰੀ ਕੋਈ 400 ਪਾਰ ਨਹੀਂ ਇਸ ਵਾਰੀ ਬੇੜਾ ਵੀ ਪਾਰ ਨਹੀਂ ਹੋਊਗਾ ਤੇ ਇਸ ਵਾਰੀ ਇੰਡੀਆ ਅਲਾਈንስ ਦੀ ਸਰਕਾਰ ਆਊਗਾ ਮੈਂ ਇਹ ਦੇ ਦਤੂਆ ਉਸ ਤੇ ਕੀ ਕਹੇਗੇ ਸੰਜੀਤ ਸਿੰਘ ਜੀ ਮਾਨਯ ਸਾਂਸਦ ਸਾਹਿਬ ਨੇ ਰੀਟੇ ਸਟੇਟਮੈਂਟ ਦਿੱਤੀ ਹੈ ਤੁਸੀਂ ਮੇਰੇ ਤੋਂ ਪੰਜਾਬ ਦੇ ਮਸਲੇ ਸ਼੍ਰੀ ਅਨੰਦਪੁਰ ਸਾਹਿਬ ਦੇ ਉੱਤੇ ਕੋਈ ਅਨੰਦਪੁਰ ਸਾਹਿਬ ਤੋਂ ਅਸੀਂ ਮੈਂ ਦਸ਼ਮੇਸ਼ ਦਸ਼ਮੇਸ਼ ਪਿਤਾ ਜੀ ਦੀ ਤੋਂ ਕੋਟ ਆਸਰਾ ਲੈ ਕੇ ਉਹਨਾਂ ਦਾ ਅਸ਼ੀਰਵਾਦ ਲੈ ਕੇ ਗੱਲ ਕਹਿਣਾ ਹੈ ਸ਼ਰੀਨੰਤਪੁਰ ਸਾਹਿਬ ਹਲਕੇ ਤੋਂ ਸਰਦਾਰ ਮਾਲਵਿੰਦਰ ਸਿੰਘ ਕੰ ਵੱਡੇ ਮਾਰਜਨ ਦੇ ਨਾਲ ਜਿੱਤ ਦਰਜ ਕਰੇਗਾ ਧੰਨਵਾਦ ਠੀਕ ਹੈ ਥੈਂਕ ਯੂ ਸਰ ਠੀਕ ਹੈ ਬਿਲਲੀ ਰਟੇ ਸਾਰੇ ਬਾਕੀ ਦੇਖੋ ਅੱਜ ਸਾਡੇ ਕਾਮਿਕ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਰੇ ਐਮਐਲਏ ਸਹਿਬਾਨ ਦੀ ਸਾਰੇ ਮਨਿਸਟਰ ਸਹਿਬਾਨ ਦੀ ਸਾਰੇ ਚੇਅਰਮੈਨ ਸਹਿਬਾਨ ਸਾਡੇ ਪਾਰਟੀ ਦੇ ਸਾਰੇ ਅਹੁਦੇਦਾਰ ਸਹਿਬਾਨ ਦੀ ਮੀਟਿੰਗ ਲੈਣ ਲਈ ਪਹੁੰਚ ਰਹੇ ਨੇ ਕਿ ਔਰ ਮੈਸਮੰਦ ਦੇ ਨਾਲ ਵੱਡਾ ਹਲਾਰਾ ਆਮ ਆਦਮੀ ਪਾਰਟੀ ਦੀ ਚੋਣ ਮਹਿੰਮ ਨੂੰ ਮਿਲੂਗਾ ਔਰ 13 0 ਦਾ ਜਮਿਸ਼ਨ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਉਹ ਫਤਿਹ ਹੋਊਗਾ ਸੋ ਅੱਜ ਸਾਡੀ ਚੋਣ ਮਹਿੰਮ ਨੂੰ ਚਾਰ ਚੱਲ ਲਾਉਣ ਲਈ ਸਾਡੇ ਕੌਮੀ ਕਨਵੀਨਰ ਜੀ ਆ ਰਹੇ ਨੇ ਉਹਨਾਂ ਦਾ ਸਵਾਗਤ ਹੈ ਵੈਲਕਮ ਪਾਰਟੀ ਨੂੰ ਕਿੰਨੀ ਮਜ਼ਬੂਤੀ ਮਿਲੀ ਜੀ ਕੇਜਰੀਵਾਲ ਸਾਹਿਬ ਦੇ ਬਿਲਕੁਲ ਮੈਂ ਸਭ ਇਹਦਾ ਦੇਸ਼ ਜਾਣਦਾਗਾ ਕਿ ਅਰਵਿੰਦ ਕੇਜਰੀਵਾਲ ਜੀ ਦੇ ਉੱਪਰ ਇੱਕ ਝੂਠਾ ਫਰਜ਼ੀ ਕੇਸ ਭਾਰਤੀ ਜਨਤਾ ਪਾਰਟੀ ਨੇ ਬਣਾਇਆਗਾ ਔਰ ਭਾਰਤੀ ਜਨਤਾ ਪਾਰਟੀ ਦੇ ਈਡੀ ਵਿੰਗ ਨੇ ਬਣਾਇਆਗਾ ਇਹ ਦੇਸ਼ ਜਾਣਦਾਗਾ ਔਰ ਦੇਸ਼ ਦੀ ਸਰਵੋੱਚ ਅਦਾਲਤ ਜਿਹੜੀ ਆ ਸੁਪਰੀਮ ਕੋਰਟ ਉਹਨਾਂ ਨੇ ਇੰਟਾਇਰ ਰਾਤ ਦਿੱਤੀ ਆ ਸੋ ਉਸ ਰਾਤ ਦੇ ਤਹਿਰ ਕਿ ਚੋਣ ਪ੍ਰਚਾਰ ਕਰ ਸਕਦੇ ਨੇ ਇਹ ਵੱਡੀ ਗੱਲ ਆ ਕਿ ਲੋਕਤੰਤਰ ਨੂੰ ਬਚਾਉਣ ਦੇ ਲਈ ਲੋਕਤੰਤਰ ਕੀ ਆ ਕਿ ਸਾਰੀਆਂ ਪਾਰਟੀਆਂ ਆਪਣੀ ਆਪਣੀ ਗੱਲ ਲੋਕਾਂ 'ਚ ਆ ਕੇ ਰੱਖਣ ਔਰ ਉਸ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਔਰ ਇਹ ਜਿਹੜਾ ਅਰਵਿੰਦ ਕੇਜਰੀਵਾਲ ਜੋ ਰਾਹਤ ਦਿੰਦੀ ਆ ਚੋਂ ਜਿਹੜਾ ਰੀਲਿਫ ਦਿੰਦੀ ਹੈਗੀ ਬੇਲ ਹੋਈ ਜਾਗੀ ਸੋ ਮੈਂ ਸਬੰਧ ਨਾਲ ਸਾਡੀ ਸੁਪਰੀਮ ਕੋਰਟ ਦਾ ਬਹੁਤ ਬਹੁਤ ਤਨਬਾਦ ਆ ਉਸ ਤੋਂ ਪਤਾ ਲੱਗਦਾਗਾ ਕਿ ਅੱਜ ਸਾਡੀ ਸੁਪਰੀਮ ਕੋਰਟ ਨੂੰ ਵੀ ਇਸ ਗੱਲ ਤੇ ਦਖਲ ਦੇਣਾ ਪੈ ਰਿਹਾ ਕਿ ਲੋਕਤੰਤਰ ਬਚਾਉਣਾਗਾ ਸੋ ਭਾਰਤੀ ਜਨਤਾ ਪਾਰਟੀ ਲੋਕਤੰਤਰ ਦੀ ਕਾਤਲ ਬਣੀ ਹੋਈ ਆ ਦੁਸ਼ਮਣ ਬਣੀ ਹੋਈ ਆ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨ ਦੀ ਭਾਰਤੀ ਜਨਤਾ ਪਾਰਟੀ ਦੀ ਥਾਣੀ ਹੋਈ ਆ ਸੋ ਦੇਸ਼ ਦੇ ਲੋਕ ਇਕੱਠੇ ਲੰਗੇ ਇੱਕ ਮੁੱਠ ਲੰਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਜਵਾਬ ਦੇਣਗੇ ਅਰਵਿੰਦ ਕੇਜਰੀਵਾਲ ਜੀ ਆਮ ਆਦਮੀ ਪਾਰਟੀ ਉਹ ਜਿਹੜਾ ਐਫ ਆਈ ਆਰ ਦਰਜ ਕੀਤੀ ਗਈ ਕੁਲਦੀ ਪਹੁੰਚ ਗਲੋ ਜਿਹੜੇ ਕਈ ਦਿਨਾਂ ਜਿੱਦੇ ਵਿਆਪਕੀ ਦੇਖੋ ਮਾਮਲਾ ਜਿਹੜਾ ਅਦਾਲਤ ਦੇ ਅਧੀਨ ਆ ਕੋਰਟ ਦੇ ਅਧੀਨ ਆ ਕੀ ਸੋ ਜਦੋਂ ਉਹਦੀ ਐਫ ਆਈ ਆਰ ਦੀ ਕਾਪੀ ਮਿਲੂ ਫਿਰ ਕਮੈਂਟ ਕਰ ਸਕਦੇ ਬੀ ਜੇ ਪੀ ਦੇ ਨਾ 400 ਦਾ ਨਾਰਾ ਲੱਗ ਰਿਹਾ ਤੇ ਧਰਮ ਦੇ ਨਾਂ ਤੇ ਜਰਾ ਦੇਖੋ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕੰਮ ਦੇ ਨਾਂ ਤੇ ਵੋਟਾਂ ਨਹੀਂ ਮੰਗ ਰਹੀ ਅੱਜ ਉਹ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਪਾੜ ਕੇ ਲੋਕਾਂ 'ਚ ਨਫ਼ਰਤ ਫੈਲਾ ਕੇ ਹਿੰਦੂ ਮੁਸਲਮਾਨ ਦਾ ਨਾਰਾ ਲਾ ਕੇ ਮੰਗਲ ਸੂਤਰ ਦੇ ਨਾਲ ਲਾ ਕੇ ਮੋਟਾ ਮੰਗ ਰਹੀ ਹੈ ਕਿਉਂਕਿ 10 ਸਾਲਾਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਅੰਦਰ ਕੋਈ ਵੀ ਕੰਮ ਨਹੀਂ ਕੀਤਾ 10 ਸਾਲ ਪਹਿਲਾਂ ਭਾਰਤੀ ਜਨਤਾ ਪਾਰਟੀ ਸੱਤਾ 'ਚ ਕਿਵੇਂ ਆਈ ਸੀ ਕਿ 2 ਕਰੋੜ ਨੌਕਰੀਆਂ ਭਾਰਤੀਆਂ ਨੂੰ ਮਿਲਣਗੀਆਂ ਕਿਸਾਨ ਦੀ ਆਮਦਨ ਦੁਗਣੀ ਹੋ ਜੂਗੀ ਦੇਸ਼ ਦੇ ਅੰਦਰ ਇੰਡਸਟਰੀ ਆਉਗੀ ਉਦਯੋਗ ਆਉਣਗੇ ਕਾਲਾ ਧਨ ਬਾਹਰ ਲੈ ਕੇ ਆਵਾਂਗੇ 15-15 ਲੱਖ ਲੋਕਾਂ ਦੇ ਖਾਤੇ ਚਾਉਣਗੇ ਸਾਰਾ ਕੁਝ ਫਲॉप ਹੋ ਗਿਆ ਸਾਰਾ ਕੁਝ ਭਾਰਤੀ ਜਨਤਾ ਪਾਰਟੀ ਦਾ ਫੇਲ ਹੋ ਗਿਆ ਇਹੀ ਕਾਰਨ ਹੈ ਕਿ ਅੱਜ ਉਹਨਾਂ ਨੂੰ ਧਰਮ ਦੇ ਨਾਂ ਤੇ ਵਖਰੇਵੇਂ ਪਾ ਕੇ ਲੋਕਾਂ 'ਚ ਨਫ਼ਰਤ ਪੈਦਾ ਕਰਕੇ ਵੋਟ ਪਾ ਕੇ ਵੋਟਾਂ ਮੰਗਣੀਆਂ ਪੈ ਰੀਆਂ ਨੇ ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਕਮਜ਼ੋਰ ਆ ਪਿਛਲੇ ਜੇ ਆਪਾਂ ਦੇਖਿਆ ਜਾਵੇ ਪਿਛਲੇ ਲਗਭਗ 2 ਮਹੀਨਿਆਂ ਤੋਂ ਦੋ ਤਲ ਮਹੀਨੇ ਤੋਂ ਭਾਰਤੀ ਜਨਤਾ ਪਾਰਟੀ ਦਾ ਲਗਾਤਾਰ ਉਹਦਾ ਗ੍ਰਾਫ ਦਿਖ ਰਿਹਾ ਹੈਗਾ 400 ਪਾਰ ਤੱਕ ਹੀ ਉਹ ਐਵੇਂ ਦਾ 200 ਪਾਰ ਬਣੀ ਹੋ ਸਕਦੀ ਔਰ ਬਹੁਤ ساری ਜਗਤ ਦਿੱਤੇ ਪਾਰਤੀ ਜਨਤਾ ਪਾਰਟੀ ਜਮਾਂਦਚੱਪ ਹੋ ਰਹੀ ਆ ਮੈਂ ਦੇਸ਼ ਦੇ ਬਹੁਤ ਸਾਰੇ ਹਿੱਸਿਆਂ ਜਾ ਕੇ ਆਇਆ ਹੈਗਾ ਬਹੁਤ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦੇ ਲੋਕ ਨਫ਼ਰਤ ਕਰਦੇ ਲੱਗੇ ਕਿਉਂਕਿ ਦੇਸ਼ ਜਿਹੜਾ ਭਾਰ ਦੇਸ਼ ਆ ਉਹ ਵਖ-ਵਖ ਧਰਮਾਂ ਦਾ ਵਖ-ਵਖ ਜਾਤਾਂ ਦਾ ਵਖ-ਵਖ ਗੋਤਾਂ ਦਾ ਵਖ-ਵਖ ਸੱਭਿਆਚਾਰਾਂ ਦਾ ਮਤਲਬ ਦੇਸ਼ ਜਿਹੜਾ ਹੈਗਾ ਸਦੀਆਂ ਸਦੀਆਂ ਤੋਂ ਸਾਡੇ ਗੁਰੂਆਂ ਪੀਰਾਂ ਦਾ ਸਾਜਾ ਦੇਸ਼ ਆ ਜਿਹੜਾ ਵੀ ਨਫਰਤ ਫੈਲਾਉਣ ਦੀ ਕੋਸ਼ਿਸ਼ ਕਰੂਗਾ ਦੇਸ਼ ਦੇ ਲੋਕੋਨੂੰ ਮੂੰਹ ਤੋੜ ਜਵਾਬ ਦੇ ਰਹੇ ਨੇ ਕਿ ਸੁਭਾਰਤੀ ਜਨਤਾ ਪਾਰਟੀ ਨੂੰ ਮੂੰਹ ਤੋੜ ਜਵਾਬ ਦੇਣ। ਇਹ ਕਿਸਾਨਾਂ ਦੇ ਉੱਤੇ આરોਪ ਲਾਏ ਨੇ ਕਿ ਦੋ ਪੈਸੇ ਲੈ ਕੇ ਦੂਜੀਆਂ ਪਾਰਟੀਆਂ ਤੋਂ ਬੀਜੇਪੀ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ। ਜੋ ਕੁਝ ਭਾਰਤੀ ਜਨਤਾ ਪਾਰਟੀ ਨੇ ਬੀਜਿਆਗਾ ਇਹ ਦੇਸ਼ ਜਾਣਦਾਗਾ। ਤਿੰਨ ਕਾਲੇ ਕਾਨੂੰਨ ਕਿਹਨੇ ਬਣਾਏ ਸੀ ਭਾਈ? ਦੇਸ਼ ਜਾਣਦਾ ਨਾ ਭਾਰਤੀ ਜਨਤਾ ਪਾਰਟੀ ਨੇ ਬਣਾਏ ਸੀ। ਵਾਪਸ ਲਏ ਨੇ, ਵਾਪਸ ਤਾਂ ਲਏ ਨੇ ਕਿਉਂ ਗਲਤ ਬਣਾਏ ਨੇ। ਮਾਰਨ ਲਈ ਬੜਾਏ ਨੇ ਕੋੜਾਨੀਆਂ ਆਵਾਨੀਆਂ ਲਈ ਬੜਾਏ ਨੇ ਉਹ ਕਾਰਪੋਰੇਟ ਘਰਾਣਿਆਂ ਲਈ ਬੜਾਏ ਨੇ ਕਿ ਅੱਜ ਉਹ ਵੱਧਣਾ ਪੈ ਰਿਹਾ ਭਾਰਤੀ ਜਨਤਾ ਪਾਰਟੀ ਨੂੰ ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾਫੀ ਮੰਗ ਲੈਣੀ ਚਾਹੀਦੀ ਆ ਬੀਜੇਪੀ ਨੂੰ ਹੱਥ ਜੋੜ ਕੇ ਮਾਫੀ ਮੰਗ ਲੈਣੀ ਚਾਹੀਦੀ ਆ ਕਿ ਸਾਡੇ ਤੋਂ 750 ਕਿਸਾਨ ਦਾ ਕਤਲ ਹੋ ਗਿਆ ਸਾਡੇ ਤੋਂ 750 ਕਿਸਾਨ ਜਿਹੜਾ ਮਾਰਿਆ ਗਿਆ ਅਸੀਂ ਉਹਦੇ ਕਾਤਲਾਂ ਦੇ ਦੋਸ਼ੀ ਆ ਇਸ ਗੱਲ ਦੀ ਜਿਹੜੀ ਆ ਭਾਰਤ ਪ੍ਰਧਾਨ ਮੰਤਰੀ ਸਾਹਿਬ ਨੂੰ ਭਾਰਤੀ ਜਨਤਾ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ ਥੈਂਕ ਯੂ ਜਿਹੜੇ ਚੋਕੇ ਆ ਜਿਹੜੀ ਕਤਰਤਾ ਕੀਤੀ ਗਈ ਹੈ ਇਸ ਕਤਰਤਾ ਵਿੱਚ ਇਸੇ ਕਤਰਤਾ ਦੇ ਵਿੱਚ ਅੰਮ੍ਰਿਤਸਰ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਹੈ ਕਤਰਤਾ ਕੀਤੀ ਗਈ ਸਾਡੇ ਸੁਪਰੀਮ ਮਸ਼ਰੀਪਿੰਦ ਕੇਜੀਵਾਲ ਦੇ ਤੇ ਸਾਡੇ ਸੀਐਮ ਸਰ ਭਗਵੰਤ ਸਿੰਘ ਮਾਨ ਜੀ ਅੱਜ ਇਸ ਇੱਕ ਕਤਤਾਂ ਨੂੰ ਸੰਬੋਧਨ ਕਰਨਗੇ ਸੋ ਜਿਹੜੀ ਹੋਣ ਇਲੈਕਸ਼ਨ ਹੋ ਰਹੀ ਹੈ ਇਹਦੇ ਸੰਬੰਧ ਵਿੱਚ ਜਿਹੜੇ ਆ ਉਹ ਆਪਣੇ ਵਿਚਾਰ ਪੇਸ਼ ਕਰਨਗੇ ਅੱਗੇ ਦੀ ਰਣਨੀਤੀ ਜਿਹੜੀ ਆ ਉਹ ਦੱਸਣਗੇ ਤੇ ਪੰਜਾਬ ਦੇ ਵਿੱਚ 13 0 ਕਿਦਾਂ ਕਰਨੀ ਉਹਦੇ ਬਾਰੇ ਅੱਜ ਸਾਰੇ ਵਿਚਾਰਵੰਦਰੀ ਖੁੱਲ ਕੇ ਕੀਤੇ ਜਾਣਗੇ ਸੋ ਸਾਰੇ ਪੰਜਾਬ ਦੇ ਵਿਧਾਇਕ ਮੰਤਰੀ ਸਾਹਿਬਾਨ ਤੇ ਚੇਅਰਮੈਨ ਸਾਹਿਬਾਨ ਸਾਰੇ ਤੇ ਵੱਡਾ ਕੱਟ ਕੀਤਾ ਗਿਆ ਮ ਦਨ ਮੀਕਾ ਬਾਈਪਾਸ ਤੇ ਸੋ ਇਹ ਜਿਹੜਾ ਵੱਡਾ ਘਾਟ ਠਾਠਾ ਮਾਦਾ ਘਾਟ ਇਹ ਦੱਸਾਉਂਦਾ ਕਿ ਪੰਜਾਬ ਦੇ ਵਿੱਚ ਇਤਕਾਂ ਜਿਹੜਾ 130 ਹੋਣ ਜਾ ਰਹੀ ਕਿਉਂਕਿ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਨਾਰਾ ਦਿੱਤਾ ਕਿ ਪੰਜਾਬ ਬਣੇਗਾ ਇਸ ਵਾਰ ਦੇਸ਼ ਦਾ ਹੀਰੋ ਕਰਦਿਆਂ ਕਿ 130 ਸੋ ਉਹਦੀ ਸ਼ੁਰੂਆਤ ਕਰਨ ਜਾ ਰਹੇ ਕਿੰਨਾ ਕੰਮ ਚੱਲ ਰਿਹਾ ਹੈ ਜੀ ਕੱਲ ਦਾ ਰੂਟ ਸ਼ੋਅ ਬਹੁਤ ਜ਼ਿਆਦਾ ਕੰਮ ਚੱਲ ਰਿਹਾ ਜੀ ਇਹਦੇ ਵਿੱਚ ਜੇਲ੍ਹ ਤੋਂ ਛੁੱਟਣ ਤੋਂ ਬਾਅਦ ਸਾਡੇ ਸੁਪਰੀਮ ਰਵਿੰਦਰ ਕੇਜੀਵਾਲ ਦੀ ਕੇਜੀਵਾਲ ਦੀ ਕੱਲ ਪਹਿਲੀ ਵਾਰੀ ਇਹ ਮਸਲ ਆਏ ਤੋਂ ਇੱਕ ਪਰਵਾਹ ਹੰਗਾਰਾ ਜਿਹੜਾ ਵਲੰਟੀਅਰਾਂ ਦਾ ਮਿਲਿਆ ਉਹਨਾਂ ਨੂੰ ਵਲੰਟੀਅਰਾਂ ਦੇ ਵਿੱਚ ਬਹੁਤ ਜੋਸ਼ ਉਤਸ਼ਾਹ ਸੀ ਜਿੱਦੇ ਕਰਕੇ ਜਿਹੜਾ ਇਹ ਰੂਟ ਸ਼ੋਅ ਬਹੁਤ ਸਫਲ ਹੋਇਆ ਸੋ ਬਹੁਤ ਵੱਡੀਆਂ ਸ਼ੁਭ ਕਾਮਨਾਵਾਂ ਜਿਹੜੀਆਂ ਸ਼੍ਰੀਵਿਸ਼ੇਦ ਕੇਜੀਵਾਲ ਦੀ ਜੀ ਸਾਹਿਬ ਨੂੰ ਗਣਸੰਗ ਮਾ ਜੀ ਨੂੰ ਪ੍ਰਾਪਤ ਹੋਈਆਂ ਹੈ ਬੀਜਪੀ ਦਾ ਨਾਰਾ 400 ਪਾਰ ਬੀਜਪੀ ਦਾ ਨਾਰਾ 400 ਪਾਰ ਜਿਹੜਾ ਉਹ ਪੁਰਾਣਾ ਹੋ ਚੁੱਕਾ ਹੈ ਜੀ ਹੁਣ ਚਾਰ ਗੇਟ ਜਿਹੜੀ ਇਲੈਕਸ਼ਨ ਹੋ ਚੁੱਕੀ ਉਹਦੇ ਚ ਬੀਜਪੀ ਹੁਣ ਕਦੀ ਵੀ ਚਾਰ 400 ਪਾਰ ਦਾ ਨਾਰਾ ਨਹੀਂ ਲੜੀ 2020 ਹੁਣ ਪਾਰ ਨੂੰ ਛੱਡ ਕੇ ਬੀਜਪੀ ਦਾ ਅੰਤਮ ਸੰਸਕਾਰ ਵਾਲੇ ਬੰਨੇ ਆ ਜੀ ਬੀਜਪੀ 400 ਪਾਰ ਨਹੀਂ ਕਦੀ ਨਹੀਂ ਜਾ ਸਕਦੀ 150 ਤੋਂ ਉੱਪਰ ਸੀਟ ਇੱਕ ਨਹੀਂ ਇਹਨਾਂ ਨੂੰ ਆਣੀ ਸੋ ਇੰਡੀਆ ਲੈयंस ਦੀ ਜਿਹੜੀ ਸਰਕਾਰ ਆ ਭਾਰਤ ਸਰਕਾਰ ਬੰਦ ਜਾ ਰਹੀ ਹੈ ਸੋ ਇਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪਾਈਵਲ ਹੋਏਗੀ ਸਭ ਅੱਜ ਕੋਈ ਵੱਡਾ ਐਲਾਨ ਕਰ ਸਕਦੇ ਨੇ ਪੰਜਾਬ ਅਤੇ ਪੰਜਾਬ ਦੀ ਬਿਲਕੁਲ ਜੀ ਅੱਜ ਜੋ ਵਰਕਰ ਮਿਲਣੀ ਰੱਖੀ ਗਈ ਹੈ ਇਹਦੇ ਵਿੱਚ ਕੋਈ ਵੱਡਾ ਐਲਾਨ ਵੀ ਕਰ ਸਕਦੇ ਅੱਗੇ ਦੀ ਰਣਨੀਤੀ ਵੀ ਲਿਖ ਸਕਦੇ ਆ ਸੋਚ ਇਹ ਜੇ ਡਰਾਏ ਤੁਹਾਨੂੰ ਕੁਝ ਦਿਨਾਂ ਦੇ ਕੁਝ ਚਿਰਾਂ ਦੇ ਵਿੱਚ ਜਿਹੜੀ ਆ ਇਹ ਸਾਰੇ ਖੁਲਾਸੇ ਖਾ ਦਿੱਤੇ ਜਾਣਗੇ ਵੀ ਕਨਵੀਨਰ ਤੇ ਦੇਸ਼ ਦੇ ਮੈਂ ਕਹੂੰਗਾ ਕਿ ਸਭ ਤੋਂ ਜਿਹੜਾ ਲੋਕਪ੍ਰਿਆ ਜਿਹੜੇ ਲੀਡਰ ਨੇ ਇਮਾਨਦਾਰ ਲੀਡਰ ਨਵਿੰਦ ਕੇਜਰੀਵਾਲ ਜੀ ਪੰਜਾਬ ਆਏ ਨੇ ਕੱਲ ਉਹਨਾਂ ਨੇ ਅੰਮ੍ਰਿਤਸਰ 'ਚ ਰੋਡ ਸ਼ੋ ਵੀ ਜਿਹੜਾ ਕੀਤਾ ਹੈ ਤੇ ਸਾਰੇ ਜਿਹੜੇ ਅੱਜ ਸਾਡੀ ਪਾਰਟੀ ਦੀ ਲੀਡਰਸ਼ਿਪ ਸਾਰੇ ਉਮੀਦਵਾਰ ਜਿਹੜੇ ਇੱਥੇ ਆਏ ਆ ਕਿ ਤੇ ਸਾਰੇ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਪੰਜਾਬ ਚ ਕੰਮ ਕੀਤੇ ਆ ਉਹਨਾਂ ਦੀ ਤਾਂ ਲੋਕਾਂ ਚ ਪੋਜ਼ਿਟਿਵਿਟੀ ਸੀ ਹੋਈ ਪਰ ਦਰਵਿੰਦ ਕੇਜਰੀਵਾਲ ਜੀ ਦੇ ਆਉਣ ਦੇ ਨਾਲ ਸਾਡੇ ਵਰਕਰਾਂ ਦਾ ਸਾਡਾ ਜਿਹੜਾ ਹੌਸਲਾ ਹੋਰ ਵੱਧ ਗਿਆ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਲੋਕ ਨੇ ਸਾਰੇ ਹਲਕਿਆਂ ਦੇ ਵਿੱਚ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਅੱਜ ਅਸੀਂ ਰਵਿੰਜੀ ਨੂੰ ਵੀ ਇਹ ਕਹਿਣਾ ਕਿ ਜਲਦੀ ਤੋਂ ਜਲਦੀ ਜੀ ਸਾਰੇ ਹਲਕਿਆਂ ਦਾ ਟਾਈਮ ਕੱਢੋ ਲੋਕ ਤੁਹਾਨੂੰ ਪਲਕਾਂ ਮਿਸ਼ਾ ਕੇ ਜਿਹੜਾ ਉਡੀਕ ਕਰ ਰਹੇ ਆ। ਕਹਿਣਾ ਚਾਹੁੰਦੇ ਹਾਂ ਕਿ ਅਕਾਲੀ ਦਲ ਨੂੰ ਉਮੀਦ ਉਹ ਕਰ ਰਹੇ ਨਹੀਂ ਯਾਦਵਾਰਾ ਚੰਡੀਗੜ੍ਹ ਦੇ ਵਿੱਚ। ਦੇਖੋ ਜੀ ਉਤਾਰ ਵੀ ਦਿੰਦੇ ਫੇਰ ਅਕਾਲੀ ਦਲ ਨੇ ਕੀ ਕਰ ਲੈਣਾ ਸੀ ਕਿਉਂਕਿ ਉਹਨਾਂ ਨੂੰ ਪਤਾ ਵੀ ਜ਼ਮਾਨਤ ਜप्त ਹੋਣੀ ਹੈ। ਜਿੱਥੇ ਉਤਾਰੇ ਵੀ ਹੈ ਜਿਆਦਾ ਮੈਨੂੰ ਉੱਥੇ ਦੱਸੋ ਵੀ ਕਿੱਥੋਂ ਜ਼ਮਾਨਤ ਜਿਹੜੀ ਇਹ ਬਚ ਰਹੀ ਹੈ। ਅੱਜ ਦੀ ਘੜੀ ਅਕਾਲੀ ਦਲ ਸਿਰਫ ਇਹ ਲੜਾਈ ਲੜ ਰਿਹਾ ਹੈ। ਵੀ ਕਿਸੇ ਤਰੀਕੇ ਜਿਹੜੀ ਜਮਾਨਤਾਂ ਨੇ ਉਹ ਜਿਹੜੀਆਂ ਬਾਤ ਜਾਣ ਕਿਉਂਕਿ ਜੇ ਅਕਾਲੀ ਦਲ ਦੀ ਸਥਿਤੀ ਚੰਗੀ ਹੁੰਦੀ ਫੇਰ ਸਖਬੀਰ ਸਿੰਘ ਬਾਦਲ ਸਿਟਿੰਗ ਐਮਪੀ ਹੋ ਕੇ ਪਾਰਟੀ ਪ੍ਰਧਾਨ ਹੋਵੇ ਇਲੈਕਸ਼ਨ ਲੜਨ ਤੋਂ ਨਾ ਭਜਦੇ ਇਸੇ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਟਿਕਟ ਜਿਹੜੀ ਸਭ ਤੋਂ ਲਾਸਟ ਤੇ ਅਨਾਉਂਸ ਕੀਤੀ ਹੈ ਨਹੀਂ ਬੀਬਾ ਜੀ ਤਿੰਨ ਵਾਰ ਦੇ ਸਿਟਿੰਗ ਐਮਪੀ ਸੀ ਉਹਨਾਂ ਦੀ ਟਿਕਟ ਤਾਂ ਪਹਿਲੀ ਵਾਰ ਦੇ ਵਿੱਚ ਆ ਜਾਣੀ ਚਾਹੀਦੀ ਸੀ ਪਰ ਬੜੇ ਕਨਫਿਊਜ਼ ਸੀ ਵੀ ਬਠਿੰਡਾ ਲੜੀਏ ਖਡੂਰ ਸਾਹਿਬ ਲੜੀਏ ਫਿਰੋਜ਼ਪੁਰ ਲੜੀਏ ਤਿੰਨੋਂ ਸੀਟਾਂ ਲਾਸਟ ਤੱਕ ਛੱਡ ਕੇ ਰੱਖੀਆਂ ਫੇਰ ਵੀ ਮੈਂ ਸਮਝਦਾ ਵੀ ਚੰਗਾ ਫੈਸਲਾ ਲਿਆ ਜਦੋਂ ਹਾਰਨਾ ਹੀ ਹੈ ਫਿਰ ਇੰਨੀ ਦੂਰ ਜਾ ਕੇ ਕਾਹਨੂੰ ਹਾਰਨਾ ਵੀ ਪਠੰਡੇ ਜਿਹੜਾ ਉਹ ਇਲੈਕਸ਼ਨ ਲੜ ਲਈ ਪਰ ਬੀਬਾ ਜੀ ਵੀ ਵੱਡੀ ਕਹ ਲੋ ਵੀ ਫਰਕ ਦੇ ਨਾਲ ਜਿਹੜਾ ਪਠੰਡੇ ਦੀ ਸੀਟ ਹਾਰ ਰਿਆ ਤੇ ਗੁਰਮੀਤ ਸਿੰਘ ਖੁੱਡੀਆਂ ਤੋਂ ਇਲੈਕਸ਼ਨ ਜਿੱਤ ਰਿਹਾ ਬੀਜੇਪੀ ਦੇ 405 ਦਾ ਨਾਰਾ ਲਾ ਗਿਆ ਤੇ ਨਾਰਾ ਲਾਉਣ ਦਾ ਜੇ 512 ਦਾ ਲਾ ਲੈਣਾ ਵੋਟਾਂ ਦਾ ਦੇਸ਼ ਦੇ ਲੋਕਾਂ ਨੇ ਪਾਉਣੀ ਹੈ ਬੀਜੇਪੀ ਨੇ ਪਿਛਲੇ 5 ਸਾਲ ਦੇ ਵਿੱਚ ਕੀਤਾ ਕੀ ਹੈ ਇੱਕ ਵੀ ਵਾਦਾ ਪੂਰਾ ਨਹੀਂ ਕੀਤਾ ਲੋਕਾਂ ਨੂੰ ਧਰਮਾਂ ਦੇ ਨਾਮ ਤੇ ਜਾਤਾਂ ਦੇ ਨਾਮ ਤੇ ਵੰਡਣ ਤੋਂ ਬਿਨਾ ਬੀਜੇਪੀ ਨੇ ਪੂਰੇ ਦੇਸ਼ 'ਚ ਕੁਝ ਨਹੀਂ ਕੀਤਾ ਲੋਕਤੰਤਰ ਦਾ ਘਾਣ ਕੀਤਾ ਡੈਮੋਕ੍ਰੇਸੀ ਦਾ ਘਾਣ ਕੀਤਾ ਏਜੰਸੀਆਂ ਦੀ ਦਰਵਰਤੋਂ ਕਰਕੇ ਹਰੇਕ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਸਾਰਾ ਦੇਸ਼ ਇਹਨੂੰ ਦੇਖ ਰਿਹਾ ਔਰ ਜਿਹੜਾ ਅਰਵਿੰਦ ਕੇਜਰੀਵਾਲ ਜੀ ਵਾਲਾ ਜਿਹੜਾ ਐਪੀਸੋਡ ਹੋਇਆ ਨਾ ਉਹ ਕਹਿੰਦਾ ਵੀ ਲਾਸਟ ਨੇਲ ਇਨ ਦਾ ਕਾਫਨ ਇਹਨਾਂ ਨੇ ਵੱਡਾ ਐ ਮੈਂ ਕਹੂੰਗਾ ਵੀ ਵੱਡੀ ਜਿਹੜੀ ਗਲਤੀ ਐ ਸਭ ਤੋਂ ਇਹ ਕੀਤੀ ਜਿਹਦਾ ਇਹਨਾਂ ਨੂੰ ਜਿਹੜਾ ਕਹਿ ਲੋ ਵੀ ਨਤੀਜੇ ਆ ਉਹ ਭੁਗਤਨੇ ਪੈਣਗੇ ਅੱਜ ਦੀ ਘੜੀ ਬੀਜੇਪੀ ਦੀਆਂ 400 ਕੀ ਜਿਹੜੇ ਵੱਡੇ ਵੱਡੇ ਸਟੇਟ ਸੀ ਜਿੱਥੋਂ ਬੀਜੇਪੀ ਸਫਾਇਆ ਕਰ ਦਿੰਦੀ ਸੀ ਉੱਥੋਂ ਵੀ ਬੀਜੇਪੀ ਨੂੰ ਬੜੀਆਂ ਸੀਟਾਂ ਤੋਂ ਇਹ ਕਹਿ ਲੋ ਵੀ ਜਿੱਤ ਦੇ ਮਾਰਜਨ ਨੂੰ ਵੀ ਘਟਾਉਣਾ ਉਹ ਵੀ ਬੜਾ ਮੁਸ਼ਕਲ ਹੋਇਆ ਪਿਆਗਾ ਆਨ ਇੰਡੀਆ ਲਾਇੰਸ ਦੀ ਜਿਹੜੀ ਸਰਕਾਰ ਬਣ ਰਹੀ ਹੈ ਤੇ ਆਮ ਆਦੀ ਪਾਰਟੀ ਉਹਦਾ ਹਿੱਸਾ ਹੋਊਗੀ ਬੀਜੇਪੀ ਮੈਂ ਲਿਖ ਕੇ ਦੇਣਾ ਐਨਡੀ ਲਾਇੰਸ 200 ਪਾਰ ਨਹੀਂ ਕਰਦਾ